729 ਰਾਹੀਂ ਅਭਾਜ ਗੁਣਨਖੰਡ ਵਿਧੀ ਰਾਹੀਂ ਵਰਗਮੂਲ ਪਤਾ ਕਰੋ। ਪਹਿਲਾਂ ਆਪਾਂ ਨੇ ਅਭਾਜ ਗੁਣਨਖੰਡ ਵਿਧੀ ਰਾਹੀਂ 729 ਨੂੰ ਵੰਡ ਲੈਣਾ, ਠੀਕ ਆ। 3 ਨਾਲ ਕੀਤਾ, ਇਹ ਆ ਗਿਆ 243, ਫਿਰ 3 ਨਾਲ ਕੀਤਾ, ਇਹ ਆ ਗਿਆ 81, ਫਿਰ 3 ਨਾਲ ਕੀਤਾ ਆ ਗਿਆ 27, ਫਿਰ 3 ਨਾਲ ਕੀਤਾ ਆ ਗਿਆ 9, ਫਿਰ 3 ਨਾਲ ਕੀਤਾ ਆ ਗਿਆ 3, ਠੀਕ ਹੈ। ਫਿਰ 3 ਨਾਲ ਆਪਾਂ ਫਿਰ ਕਰਾਂਗੇ, ਇੱਥੇ ਆ ਗਿਆ 1, ਠੀਕ ਆ। ਇਸ ਤਰ੍ਹਾਂ ਆਪਣੇ ਕੋਲ ਆ ਗਿਆ 729 ਗੁਣਾ ਬਰਾਬਰ ਹੈ, 729 ਬਰਾਬਰ ਹੈ 3 ਗੁਣਾ 3 ਗੁਣਾ 3 ਗੁਣਾ 3 ਗੁਣਾ 3 ਗੁਣਾ 3, ਠੀਕ ਹੈ। ਇੰਨਾ ਆ ਗਿਆ। ਇਹ ਆਪਾਂ ਇਸ ਤਰ੍ਹਾਂ ਵੀ ਲਿਖ ਸਕਦੇ, 729 ਨੂੰ ਆਪਾਂ ਇਸ ਤਰ੍ਹਾਂ ਲਿਖ ਸਕਦੇ, 3 ਦੀ 2 ਗੁਣਾ 3 ਦੀ 2 ਗੁਣਾ 3 ਦੀ 2, ਠੀਕ ਹੈ। ਇਸ ਤਰ੍ਹਾਂ ਲਿਖ ਸਕਦੇ ਹਾਂ, ਠੀਕ ਹੈ। ਹੁਣ ਇਹਦੇ ਵਿੱਚ ਆਪਣੇ 729 ਦਾ ਵਰਗਮੂਲ ਪਤਾ ਕਰਨਾ ਹੈ, ਠੀਕ ਹੈ। ਇਹ ਆ ਗਿਆ 3 ਦੀ 2, 3 ਗੁਣਾ 3 ਗੁਣਾ 3 ਦੀ ਸਕੁਅਰ, ਠੀਕ ਹੈ। ਇਸ ਤਰ੍ਹਾਂ ਲਿਖ ਸਕਦੇ ਹਾਂ। ਹੁਣ ਇਹਦਾ ਆਪਣੇ ਵਰਗਮੂਲ ਪਤਾ ਕਰਨਾ ਹੈ, ਠੀਕ ਹੈ। ਇਹ ਆ ਗਿਆ 3 ਗੁਣਾ 3 ਗੁਣਾ 3, ਇਹਦਾ ਆ ਗਿਆ ਵਰਗਮੂਲ ਇੰਨਾ ਆ ਗਿਆ, ਠੀਕ ਆ। ਆਪਾਂ ਨੇ ਇਹਨੂੰ ਇਸ ਤਰ੍ਹਾਂ ਕੀਤਾ, ਠੀਕ ਹੈ। ਆ ਗਿਆ 2 2। ਤੇ ਨੈਕਸਟ ਆ ਗਿਆ 729 ਦਾ ਵਰਗਮੂਲ, 729 ਦਾ ਵਰਗਮੂਲ is equal to 3 ਗੁਣਾ 3 ਗੁਣਾ 3, ਠੀਕ ਹੈ। ਇਹ ਆ ਗਿਆ 3 27, ਠੀਕ ਹੈ। ਇਹ ਆ ਗਿਆ 27 ਆਨਸਰ।